ਏ ਜੀ ਸਟੋਰ ਤੋਂ ਨਿਕਲਿਆ ਤੇ ਅੱਗੇ ਸਟਾਲ ਲੱਗੇ ਹਨ ਸਟਾਲਾਂ ਕੋਲ ਇੱਕ ਮਿੰਟ ਗਿਆ ਕੋਧ ਰੂਮ ਗੱਡੀ ਵਾਲੇ ਗੱਡੀ ਵਾਲੇ ਆਏ ਨਹੀਂ ਉਹਦੇ ਤਿੰਨ ਬੰਦੇ ਬੈਠੇ ਹਨ ਉਹਨਾਂ ਨੇ ਵਾਹ ਬੋਲਣੇ ਚਲਾਤੀਆਂ ਏ ਜੀ ਸਟੋਰ ਤੋਂ ਨਿਕਲਿਆ ਤੇ ਅੱਗੇ ਸਟਾਲ ਲੱਗੇ ਹਨ ਸਟਾਲਾਂ ਦਾ ਕੋਈ 1 ਮਿੰਟ ਗਿਆ ਉਹ ਗੱਡੀ ਵਾਲੇ ਗੱਡੀ ਵਾਲੇ ਆਏ ਨਹੀਂ ਉਹਦੇ ਤਿੰਨ ਬੰਦੇ ਬੈਠੇ ਹਨ ਉਹਨਾਂ ਨੇ ਵਾਹ ਬੋਲੀਆਂ ਚਲਾਤੀਆਂ ਮੇਰੇ ਮੁੰਡੇ ਦਾ ਦਿਮਾਗ ਹੀ ਵੱਜੀ ਦਿਨਤੀ ਕੀਤੀ ਜਾਂਦੀ ਸਾਨੂੰ ਕੋਈ ਨਾ ਕੋਸੋ ਹਿਤ ਨਹੀਂ ਚਾਹੀਦੀ 40 ਲੱਖ ਸਰ ਸਰ ਖਰਚਾ ਕੋਈ ਫੈਲ ਨਹੀਂ ਕੋ ਬੰਨਣਾ ਸਾਡਾ ਤੁਹਾਡੇ ਕਿੰਨੇ ਬੱਚੇ ਸੀ ਉਹਨਾਂ ਨੇ ਕੀ ਕੰਮ ਕਰਦਾ ਸੀ ਉੱਥੇ ਕਿਹੜੇ ਸਟੋਰ ਤੇ ਕੰਮ ਕਰਦਾ ਸੀ ਤੇ ਆ ਦੋ ਦੋ ਬੱਚੇ ਜਿਹੜੀ ਚੋ 33 ਸਾਲ ਉਮਰ ਸੀ ਜਿਹੜੀ ਜਿਵੇਂ ਮੇਰਾ ਨੋਹ ਹੈ ਉਹ 28 ਸਾਲ ਉਮਰ ਇਹ ਨਿਆਣ ਮਾਥੇ ਜੀ ਕੋਈ ਆਮਲਾ ਕੀ ਸੀ ਰਹਾ ਗੋਰੀਏ ਜੰਨੀ ਕੀ ਕੋਈ ਰਿੰਜ ਸੀ ਜਾਂ ਕੋਈ ਕਾਰਨ ਹੋਵੇ ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ ਸਟੋਰ ਦੇ ਕੁਝ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਮੈਂ ਸਾਨੂੰ ਆ ਦੀ ਉਹ ਸਾਨੂੰ ਪੈਸੇ ਜੋ ਉਹ ਆਪਣੀ ਕੱਢੀ ਵੀ ਨਿਕਲੇ ਨਹੀਂ ਫਾਨਪਛਾਤੇ ਬੰਦੇ ਕਿੰਨਾ ਸਮਾਂ ਹੋ ਗਿਆ ਅਸੀਂ ਬਾਹਰ ਕਿੰਨੇ ਕੰਟ ਜਿਹੜਾ ਕਰਜ਼ਾ ਪਰਵਾਹ ਦੇ ਸਿਰ ਤੇ ਹੈ 40 ਲੱਖ ਰੁਪਏ ਕਰਜ਼ਾ ਮੁੰਡੇ ਦੇ ਸਿਰ ਤੇ ਤੇ ਕਮਾਣ ਵਾਲਾ ਕੁਰਜ਼ਾ

ਇਹ ਮਾਮਲਾ ਸੀ ਕਿ ਨਾਂਸ ਤੋਂ ਡਿਵਿਡੈਂਡ ਦੇ ਸੀ ਜਿਹੜੀ ਕੰਪਨੀ ਤੇ ਮੇਰੇ ਉਸ ਫਰੈਂਡ ਜਸਮੀਰ ਸਿੰਘ ਸੀ ਉਹਨਾਂ ਦੇ ਨਾਲ ਤੇ ਉਹ ਬਾਹਰ ਗਏ 2 ਸਾਲ ਹੀ ਹੋ ਗਏ ਨੇ ਅਮਰੀਕਾ ਗਏ ਉਹਨਾਂ ਤੇ ਸਾਡੇ ਸਿਰ ਤੇ ਬਹੁਤ ਸਾਰਾ ਕਰਜ਼ਾ ਲੱਤ ਉਤਰਿਆ ਨਹੀਂ ਹੈਗਾ ਤੇ ਮਾਮਲਾ ਕੋਈ ਵੀ ਨਹੀਂ ਸੀ ਸਟੋਰ ਤੇ ਕੰਮ ਕਰਦੇ ਸੀ ਚੰਗਾ ਕੰਮ ਕਰਦੇ ਇਹ ਇਹ ਹੋਈ ਕਿ ਦੋ ਮਹੀਨੇ ਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੀ ਮੁੱਕੇ ਤੇ ਮੂਤ ਹੋ ਗਈ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ ਕਿੰਨਾ ਸਮਾਂ ਬਾਹਰ ਕਿੰਨਾ ਟਾਈਮ ਲਾਸਟਮ ਕਰਦੇਗਾ ਬਦਲ ਕੇ ਸਿੱਧੀ ਮਾ ਕਰ ਜਾ ਸਾਢਾ ਅੱਜ ਤੱਕ ਨਹੀਂ ਉਤਰਿਆਗਾ ਇਹ ਨਾ ਹੀ ਵਿਆਜ ਪਰ ਜਿੰਨੇ ਸਾਡੇ ਅਸਲ ਮੰਦੀ ਉਹਨਾਂ ਸਾਡਾ ਵਿਆਜ ਚੱਲ ਜਾਂਦਾ 40 40 ਲੱਖ ਰੁਪਏ ਕਰਜਾ ਸਾਡੇ ਸਿਰ ਤੇ ਆ

ਕਿ ਜੀ ਕਿ ਨਾ ਆਪਰੇ ਉਸ ਤੋਂ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਿਆ ਨਾ ਸਾਰਾ ਵਾਕਿਆ ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਹੀ ਪਰ ਕਿ uppaji ਪੂਰਾ ਹੋ ਗਏ ਕਿੰਨੀ ਹੋ ਗਈ ਉਹਨਾਂ ਦੇ ਇੱਕ ਘਰ ਦੇ ਉੱਤੇ ਦਿਮਾਗ ਚ ਵੱਜੇ ਗਏ ਮੈਂ ਜਸਵੀਤ ਦਾ ਨਾਮਾ ਬੋਲਣਾ ਪਿਆ ਇਹ ਜਿਹੜਾ ਉਹ ਹੈ ਕਾਂਡ ਬਹੁਤ ਹੀ ਮਾੜਾ ਹੋਇਆ ਬੜਾ ਦੁੱਖ ਹੋਇਆ ਸਾਰਾ ਪਰਿਵਾਰ ਮਨੂੰ ਲੋਕ ਦੇ ਵਿੱਚ ਸਾਰੇ ਬੱਕਰੀ ਦੀਆਂ ਫਰੀਆਂ ਬਾਹਰ ਚ ਨੋਲਵਾਂ ਜਿਹੜੇ ਬਾਹਰ ਜਾਂਦੇ ਉਹਨਾਂ ਦੇ ਸਵੱਤ੍ਰਾਂ ਨੂੰ ਲੈ ਕੇ ਕੀ ਕਰਨਾ ਚਾਹੋਗੇ ਉੱਥੋਂ ਦੀ ਸਰਕਾਰਾਂ ਤੇ ਉੱਥੋਂ ਦੀ ਸਰਕਾਰਾਂ ਹਾਂਜੀ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਾਤ ਮਤਲਬ ਸਕਿਉਰਿਟੀ ਰੱਖਣੀ ਚਾਹੀਦੀ ਜੇ ਉੱਥੇ ਬੰਦੇ ਪਹੁੰਚਦੇ ਨੇ ਉਹਨਾਂ ਦੀ ਸੁਰੱਖਤ ਵਾਸਤੇ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਇਹ ਮਤਲਬ 4 ਦਿਨ 2 ਦਿਨ 4 ਦਿਨ ਨਿਕਲਦੇ ਨਹੀਂ ਕੋਈ ਨਾ ਕੋਈ ਐਦਾਂ ਦਾ ਘਟਨਾ ਹੋ ਜਾਂਦੀ ਹੈ ਇਹ ਗੋਲੀਆਂ ਚੱਲੀਆਂ ਉੱਥੇ ਕਿੰਨੇ ਲੋਕ ਜਖਮੀ ਹੋਏ ਔਰ ਕਿੰਨੇ ਲੋਕਾਂ ਨੂੰ ਫੇਰਿਆ ਜਾਤੋਈ ਜਿਹੜੀ ਸੁਣ ਦੇ ਵਿੱਚ ਗੱਲ ਆਏ ਜਿੱਦਾਂ ਰੋਡ ਦੇ ਤੋਂ ਥੱਲੇ ਉਤਰੇ ਨੇ ਗਰਾਉਂਡ 'ਤੇ ਅੱਗੇ ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰੇ ਫੇਰਿੰਗ ਸ਼ੁਰੂ ਕਰਤੀ ਫੇਰੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਨੇ ਇਕੱਠੇ ਸੀ ਇੱਥੇ ਆਣ ਕੇ ਉਹਨਾਂ ਖਲਾਰ ਕੇ ਫੇਰੰਗ ਕਰਕੇ ਤੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ ਤਿੰਨ ਚਾਰ ਜਿਹੜੇ ਉਹ ਜ਼ਖਮੀ ਹੋ ਗਏ ਬਾਕੀ ਹੋਰ ਵੀ ਹੋਏ ਹੋਣਗੇ ਪਤਾ ਨਹੀਂ ਇੰਨੀ ਗੱਲ ਦਾ ਦੀ ਮੰਗ ਕਰਦੇ ਨੂੰ ਪਰਿਵਾਰ ਦੇ ਵਾਸਤੇ ਇਹ ਮੰਗ ਕਰਦੇ ਪਰਿਵਾਰ ਦੇ ਅਸੀਂ ਤੇ ਕਹਿੰਦੇ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਕਿਉਂ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਦੇ ਗਿਆ ਸੀ ਤੇ ਉਹ ਕਰਜ਼ਾ ਇਹਨਾਂ ਕੋਲ ਬਰਾਬਰ ਨਹੀਂ ਪੂਰਾ ਹੋਇਆ ਜੇਕਰ ਇੱਥੇ ਪਰਿਵਾਰ ਦੀ ਹਾਲਤ ਦੇਖੀਏ ਤੇ ਕਿਸ ਤਰ੍ਹਾਂ ਦੀ ਹਾਲਤਾਂ ਕਰਦੇ ਤੇ ਕਮਾਉਣ ਵਾਲਾ ਜਾਂ ਉਹਨਾਂ ਦੇ ਪਰਿਵਾਰ ਕਮਾੜ ਵਾਲਾ ਸਾਡਾ ਪਨੂਜਾ ਇਹ ਉਹ ਵੀ ਆ 15-20 ਦਿਨ ਹੋਏ ਨੇ ਪਹਿਲਾਂ ਝੱਕ ਦਾ ਮੇ ਇਹਨਾਂ ਨੂੰ ਹੋ ਗਿਆ ਬੈਕ ਜਿਆ ਤਿੰਨ ਸਟੈਂਡਰਡ ਜਗ੍ਹਾ ਤੇ ਪਏ ਨੇ ਉਹ ਵੀ ਪੈਸਾ ਚੁੱਕ ਚੱਕ ਕੇ ਫੇਰ ਉਗੋਏ ਕੀ ਮੰਗਤ ਆਹਦੇ ਹੋ ਜਾਨੇ ਕਿ ਚਲ ਥੋੜੀ ਬਾਲੀ ਕਿ ਸਹੂਲਤ ਹੋ ਜਾਵੇ ਸਾਨੂੰ ਆ ਮਤਲਬ ਕੋਈ ਕੋ ਮਾਧਿਅਮ ਮਿਲ ਜਾਵੇ ਤੇ ਇਹ ਬੱਚਿਆਂ ਦਾ ਕੋਈ ਇਥੋਂ ਇੱਕ ਥੋੜਾ ਸਹੀ ਹੋ ਜਾਵੇ ਇਹਦੇ ਛੋਟੇ ਕਿੰਨੇ ਬੱਚੇ ਦੋ ਨੇ ਬੇਟਾ ਇੱਕ ਬੇਟੀ ਕਿਹੜੀ ਕਲਾਸ ਪੜ੍ਹਦੇ